ਰਾੜਾ ਸਾਹਿਬ ਸੰਪਰਦਾਇ ਦੇ ਬਾਨੀ ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਪੰਜਾਹਵੀਂ ਬਰਸੀ ਸਮਾਗਮ ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਜਰਗ ਵਿੱਚ ਮੁੱਖ ਸੇਵਾਦਾਰ ਸੰਤ ਬਾਬਾ ਭੁਪਿੰਦਰ ਸਿੰਘ ਜੀ ਯਾਦਗਾਰ ਰਾੜਾ ਸਾਹਿਬ ਜਰਗ ਵਾਲਿਆਂ ਦੀ ਅਗਵਾਈ ਹੇਠ ਅਤੇ ਭਾਈ ਦਇਆ ਸਿੰਘ ਚੈਰੀਟੇਬਲ ਟਰੱਸਟ ਅਤੇ ਸਮੂਹ ਇਲਾਕਾ ਨਿਵਾਸੀਆਂ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਵਡਮੁੱਲੇ ਸਹਿਯੋਗ ਸਦਕਾ ਬੜੇ ਹੀ ਸ਼ਰਧਾ ਤੇ ਪ੍ਰੇਮ ਭਾਵਨਾ ਨਾਲ ਮਨਾਈ ਗਈ। ਇਸ ਮੌਕੇ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਲਈ ਪੁਖਤਾ ਪ੍ਰਬੰਧ ਕੀਤੇ ਗਏ ਤੇ ਇਲਾਕਾ ਨਿਵਾਸੀਆਂ ਤੋਂ ਇਲਾਵਾ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਡੀ ਗਿਣਤੀ ਵਿੱਚ ਸ਼ਰਧਾ ਦੇ ਫੁੱਲ ਭੇਂਟ ਕਰਨ ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਜਰਗ ਵਿਖੇ ਆਈਆਂ। ਮੁੱਖ ਸੇਵਾਦਾਰ ਸੰਤ ਬਾਬਾ ਭੁਪਿੰਦਰ ਸਿੰਘ ਜੀ ਜਰਗ ਵਾਲਿਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਪਿੰਡਾਂ ਤੇ ਗੁਰੂ ਘਰਾਂ ਦੇ ਗ੍ਰੰਥੀਆਂ ਸਿੰਘਾਂ ਦਾ ਸਨਮਾਨ ਕੀਤਾ। ਇਸ ਮੌਕੇ ਤੇ ਬੱਚਿਆਂ ਦੇ ਗੁਰਬਾਣੀ ਕੰਠ ਮੁਕਾਬਲੇ, ਕੇਸ ਦੁਮਾਲਾ ਤੇ ਦਸਤਾਰ ਮੁਕਾਬਲੇ ਕਰਵਾਏ ਤੇ ਬੱਚਿਆਂ ਦਾ ਸਨਮਾਨ ਕੀਤਾ ਗਿਆ। ਸੰਗਤਾਂ ਵੱਲੋਂ ਫਰੂਟ ਚਾਟ ਆਦਿ ਦੇ ਲੰਗਰ ਲਗਾਏ। ਹਰ ਸਾਲ ਦੀ ਤਰ੍ਹਾਂ ਪਿੰਡ ਬੀਬੀਪੁਰ ਦੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਪਿੰਡ ਬੀਬੀਪੁਰ ਦੇ ਕੌਫੀ ਦਾ ਲੰਗਰ ਟੁੱਟ ਵਰਤਾਇਆ। ਵਾਤਾਵਰਨ ਪ੍ਰੇਮੀਆਂ ਵੱਲੋਂ ਬੂਟਿਆਂ ਦੇ ਲੰਗਰ ਵੀ ਲਗਾਏ ਗਏ। ਵੀਹ ਅਗਸਤ ਤੋਂ ਰਾਤ ਦੇ ਦੀਵਾਨ ਸੰਤ ਬਾਬਾ ਭੁਪਿੰਦਰ ਸਿੰਘ ਜੀ ਸਜਾਇਆ ਕਰਦੇ ਅਤੇ ਛੱਬੀ ਅਗਸਤ ਨੂੰ ਰੈਣ ਸਬਾਈ ਕੀਰਤਨ, ਜਿਸ ਵਿੱਚ ਅਨੇਕਾਂ ਹੀ ਸੰਤ ਮਹਾਂਪੁਰਸ਼ਾਂ ਨੇ ਹਾਜ਼ਰੀ ਭਰੀ ਅਤੇ ਸੰਗਤਾਂ ਨੂੰ ਗੁਰਬਾਣੀ ਦੇ ਸ਼ਬਦਾਂ ਰਾਹੀਂ ਨਿਹਾਲ ਕੀਤਾ। ਸੰਗਤਾਂ ਵੱਡੀ ਗਿਣਤੀ ਦੇ ਇਕੱਠ ਵਿੱਚ ਹਾਜ਼ਰੀ ਭਰਦੀਆਂ ਸੰਤ ਬਾਬਾ ਭੁਪਿੰਦਰ ਸਿੰਘ ਜੀ ਨੇ ਕਿਹਾ ਕਿ ਸੰਤ ਈਸ਼ਰ ਸਿੰਘ ਜੀ ਨੇ ਰਾੜੇ ਦੀ ਧਰਤੀ ਤੇ ਜੰਗਲ ਵਿੱਚ ਮੰਗਲ ਲਾਏ ਤੇ ਦੇਸ਼ ਵਿਦੇਸ਼ ਵਿੱਚ ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਪਾਨ ਕਰਵਾਇਆ। ਉਹਨਾਂ ਕਿਹਾ ਕਿ ਗੁਰੂ ਸਾਹਿਬਾਨ ਦੇ ਦਰਸਾਏ ਮਾਰਗ ਤੇ ਚੱਲਦੇ ਹੋਏ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਅਤੇ ਸ਼ਬਦ ਗੁਰੂ ਨਾਲ ਜੁੜਨ ਦਾ ਸੰਦੇਸ਼ ਦਿੱਤਾ। ਨਿਊਜ਼ ਪੰਜਾਬ ਦੇ ਨਾਲ ਜਰਗ ਤੋਂ ਤਰਸੇਮ ਸਿੰਘ ਗਿੱਲ ਤੇ ਜੋਗਿੰਦਰ ਸਿੰਘ ਆਜ਼ਾਦ ਦੀ ਵਿਸ਼ੇਸ਼ ਰਿਪੋਰਟ।
ਬਰਸੀ ਸਮਾਗਮ ਬਾਰੇ ਤੁਹਾਡੇ ਕੀ ਵਿਚਾਰ ਨੇ ਜੀ?
ਹਾਂ, ਬਰਸੀ ਤਾਂ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਆਪ ਪਰਮੇਸ਼ਰ ਸਰੂਪ ਜਿਹੜੇ ਸੰਸਾਰ ਵਿੱਚ ਆਏ, ਘੱਲੇ ਆਵੇ ਨਾਨਕਾ ਸੱਦੀ ਉੱਠੀ ਜਾਹੇ ਦੇ ਮਹਾਂਵਾਕ ਅਨੁਸਾਰ ਸਾਧ ਪਠਾਏ ਆਪ ਹਾਰ, ਹਮ ਤੁਮ ਤੇ ਨਾਹੀ ਦੂਰ, ਨਾਨਕ ਭਰਮ ਭਉ ਮਿਟ ਗਏ, ਰਮਣ ਰਾਮ ਭਰਪੂਰ। ਮਹਾਰਾਜ ਜੀ ਪੰਜ ਅਗਸਤ ਤੇ ਮਹਾਰਾਜ ਦਾ ਅਵਤਾਰ ਹੋਇਆ।
ਹਾਂਜੀ।
ਪੰਜ ਅਗਸਤ ਨੂੰ ਮਹਾਰਾਜ ਜੀ ਸੰਸਾਰ ਵਿੱਚ ਆਏ ਔਰ ਉਹਨਾਂ ਨੇ ਬਚਪਨ ਵਿੱਚ ਹੀ ਆਪਣੇ ਉਹਨਾਂ ਦੇ ਕੌਤਕ ਜਿਹੜੇ ਬਚਨ ਹੈ ਨਾ, ਹੋਣਹਾਰ ਬਿਰਵਾ ਕੇ ਚਿਕਨੇ ਚਿਕਨੇ ਪਾਸ, ਲੱਗਦਾ ਸੀ ਵੀ ਕੋਈ ਰੂਹ ਆ, ਰੱਬੀ ਰੂਹ ਆ।
ਜੀ ਜੀ।
ਪਹਿਚਾਨਣ ਵਾਲੇ ਪਹਿਚਾਣ ਗਏ। ਬਦੋਸ਼ੀ ਵਾਲੇ ਮਹਾਂਪੁਰਸ਼ ਜਦੋਂ ਉੱਥੇ ਅਜੇ ਚਾਰ ਸਾਲ ਦੀ ਮਹਾਰਾਜ ਦੀ ਉਮਰ ਸੀ, ਪਿਤਾ ਜੀ ਲੈ ਕੇ ਗਏ ਤੇ ਉਹ ਪ੍ਰਵਿਰਤੀ ਦੇ ਮਹਾਂਪੁਰਸ਼ ਸਨ, ਨਾ ਕਿਸੇ ਦੀ ਪਰਵਾਹ ਕਰਦੇ ਸੀ, ਰਾਜੇ ਰਾਣੇ ਦੀ ਬੇਪਰਵਾਹ। ਮਹਾਰਾਜ ਜੀ ਖੇਡਦੇ ਖੇਡਦੇ ਉਹਨਾਂ ਦੇ ਗੋਦ ਵਿੱਚ ਬੈਠ ਗਏ ਜਾ। ਬਾਬਾ ਰਾਮ ਸਿੰਘ ਜੀ ਪਿਤਾ ਜੀ ਘਬਰਾ ਗਏ ਕਿ ਕਿਤੇ ਕੋਈ ਬਚਨ ਨਾ ਕਰ ਦੇਣ।
ਪਰ ਉਹ ਪੁੱਛਦੇ ਨੇ, ਭਾਈ ਆਹ ਕਾਕਾ ਕਿਹਦਾ? ਬਾਬਾ ਰਾਮ ਸਿੰਘ ਜੀ ਕਹਿੰਦੇ, ਜੀ ਤੁਹਾਡੀ ਕਿਰਪਾ ਹੈ, ਮੇਰਾ ਹੀ ਹੈ। ਕਹਿੰਦੇ ਅਸੀਂ ਵੀ ਸੰਤ ਹਾਂ। ਕਹਿੰਦੇ ਇਹ ਜਿਹਾ ਸੰਤ ਹੋਵੇਗਾ ਜਿਹੜਾ ਕਿ ਲੱਖਾਂ ਦਾ ਉਧਾਰ ਕਰੇਗਾ। ਇਹ ਉਹਨਾਂ ਦੇ ਬਚਨ। ਅਤੇ ਬਚਪਨ ਫਿਰ ਪੜ੍ਹਾਈ, ਦਸਵੀਂ 'ਚੋਂ ਫੇਲ ਹੋ ਜਾਣਾ, ਫਿਰ ਬਾਬਾ ਅਤਰ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਪਹੁੰਚ ਜਾਣਾ। ਜਦੋਂ ਉਹਨਾਂ ਦੇ ਚਰਨਾਂ ਵਿੱਚ ਰੂਹਾਨੀਅਤ ਪੜ੍ਹਾਈ ਸ਼ੁਰੂ ਕਰ ਦਿੱਤੀ, ਫਿਰ ਦੁਨਿਆਵੀ ਪੜ੍ਹਾਈ 'ਚ ਤਾਂ ਪਛੜਨਾ ਕੁਦਰਤੀ ਸੁਭਾਵਿਕ ਸੀ। ਮਹਾਰਾਜ ਫੇਲ ਹੋ ਗਏ, ਫਿਰ ਚਰਨਾਂ ਵਿੱਚ ਆ ਗਏ ਅਤੇ ਫਿਰ ਕਿੰਨੇ ਸਾਲ ਮਹਾਰਾਜ ਦੇ ਚਰਨਾਂ ਵਿੱਚ ਰਹਿ ਕੇ ਉਹ ਤਪੱਸਿਆ ਕੀਤੀ ਜਿਹਦੀ ਕਿ ਮਿਸਾਲ ਮਿਲ ਨਹੀਂ ਸਕਦੀ। ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ, ਯਾਨੀ ਮੁਰੀਦ ਮੁਰਦਾ ਬਣ ਕੇ ਮਹਾਰਾਜ ਦੇ ਚਰਨਾਂ ਵਿੱਚ ਰਹੇ ਔਰ ਫਿਰ ਉਹਨਾਂ ਦੀਆਂ ਖੁਸ਼ੀਆਂ ਕਸਵੱਟੀ ਵਿੱਚ ਪਾਸ ਹੋਏ। ਕਬੀਰ ਕਸੌਟੀ ਰਾਮ ਕੀ ਝੂਠਾ ਟਿਕੈ ਨਾ ਕੋਏ, ਰਾਮ ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ। ਫਿਰ ਕਸਵੱਟੀ ਵਿੱਚ ਪਾਸ ਹੋ ਕੇ ਫਿਰ ਪ੍ਰਾਪਤੀਆਂ ਪੂਰੀਆਂ ਮਹਾਂਪੁਰਸ਼ਾਂ ਦੀਆਂ ਖੁਸ਼ੀਆਂ ਲਈਆਂ। ਉਹਨਾਂ ਦੇ ਸਰੀਰ ਤੋਂ ਬਾਅਦ ਫਿਰ ਮਹਾਰਾਜ ਜੀ ਨੇ ਰਾੜਾ ਸਾਹਿਬ ਦੀ ਢੱਕੀ ਨੂੰ ਭਾਗ ਲਾਏ। ਜਿੱਥੇ ਬੈਸਣ ਸਾਧ ਜਨ ਸੋ ਥਾਨ ਸੁਹੰਦਾ, ਕੋਈ ਸੇਵਨ ਸਮਰੱਥ ਆਪਣਾ ਬਿਨਸੈ ਸਭ ਮੰਦਾ। ਢੱਕੀ ਦੇ ਵਿੱਚ ਜਿੱਥੋਂ ਕੋਈ ਦਿਨ ਹੀ ਨਹੀਂ ਸੀ ਲੰਘ ਸਕਦਾ, ਪਰ ਮਹਾਰਾਜ ਜੀ ਦੋ ਹੀ ਮਹਾਰਾਜ ਛੋਟੇ ਤੇ ਵੱਡੇ ਉੱਥੇ ਇਕੱਲੇ ਹੀ ਸਨ। ਲੋਕ ਇਹ ਕਹਿੰਦੇ ਸਨ ਵੀ ਚਿੱਟੇ ਕੱਪੜੇ ਪਾਏ ਨੇ, ਨਹੀਂ ਸੀ ਪਤਾ ਇਹ ਮਹਾਂਪੁਰਸ਼ ਬ੍ਰਹਮ ਗਿਆਨੀ, ਬਖਸ਼ੀਆਂ ਰੂਹਾਂ ਬੈਠੀਆਂ ਨੇ। ਕਈਆਂ ਨੇ ਕਹਿਣਾ ਜੀ ਇਹ ਕੋਈ ਠੱਗ ਹੋਣਗੇ, ਕਿਤੇ ਲੋਕਾਂ ਨੂੰ ਰਾਤ ਨੂੰ ਜ਼ਰੂਰ ਲੁੱਟਦੇ ਹੋਣੇ ਆ। ਹੌਲੀ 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 ਰੰਗ ਭਾਗ ਲੱਗਦੇ ਗਏ ਸਾਧ ਸੰਗਤ। ਇਹ ਉਦੋਂ ਬਾਅਦ ਫਿਰ ਸੰਗਤਾਂ ਨੂੰ ਘਰਾਂ ਘਰਾਂ ਜਾ ਕੇ, ਸਾਈਕਲਾਂ 'ਤੇ ਜਾ ਕੇ ਵੀ, ਤੁਰ ਕੇ ਵੀ ਘਰਾਂ ਘਰਾਂ ਪਿੰਡਾਂ ਪਿੰਡਾਂ 'ਚ ਦੀਵਾਨ ਲਾਏ ਮਹਾਰਾਜ ਜੀ। ਇਹ ਉਹਨਾਂ ਦੀਆਂ ਕਮਾਈਆਂ ਨੇ ਜਿਹੜੀਆਂ ਆਪਾਂ ਖਾ ਰਹੇ ਹਾਂ। ਆਪਾਂ ਨਾ ਮਾਣ ਕਰੀਏ ਵੀ ਆਪਾਂ ਕੁਛ ਕੀਤਾ ਅਤੇ ਤਾਂ ਇਹ ਵਡਿਆਈ ਸਾਡੀ ਹੋ ਰਹੀ ਹੈ। ਇਹ ਉਹਨਾਂ ਦੇ
ਬਾਬਾ ਜੀ, ਤੁਹਾਨੂੰ ਕਿੰਨਾ ਸਮਾਂ ਜਾਣੀ ਕਿ ਉਹਨਾਂ ਦੇ ਨਾਲ ਸੰਗਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ?
ਮਹਾਰਾਜ ਦੇ ਚਰਨਾਂ ਵਿੱਚ ਮੈਂ ਦਸਵੀਂ ਦਾ ਇਮਤਿਹਾਨ ਦੇ ਕੇ ਉੱਨੀ ਸੌ ਪੈਂਹਠ ਵਿੱਚ
ਜੀ।
ਮਹਾਰਾਜ ਦੇ ਚਰਨਾਂ ਵਿੱਚ ਪਹੁੰਚ ਗਿਆ ਅਤੇ ਦਬਲਾਨ ਉੱਥੇ ਮਹਾਰਾਜ ਜੀ ਦਸਵੀਂ ਨੂੰ ਜਾਂਦੇ ਸਨ। ਮੈਂ ਜਾ ਕੇ ਬੇਨਤੀ ਕਰ ਦਿੱਤੀ, ਮਹਾਰਾਜ ਜੀ ਮੇਰਾ ਚਿੱਤ ਕਰਦਾ ਮੈਂ ਤੁਹਾਡੇ ਚਰਨਾਂ ਵਿੱਚ ਸਾਰੀ ਜ਼ਿੰਦਗੀ ਲਾ ਕੇ ਔਰ ਸੇਵਾ ਸਿਮਰਨ ਕਰਕੇ ਆਪਣਾ ਜਨਮ ਸਫਲਾ ਕਰ ਲਾਂ। ਮਹਾਰਾਜ ਜੀ ਚੁੱਪ ਕਰ ਗਏ। ਫਿਰ ਕਹਿੰਦੇ ਵੀ ਇਹ ਰਸਤਾ ਬੜਾ ਵਿਖੜਾ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਝੱਖੜ ਝੁੱਲਦੇ ਨੇ, ਇਹ ਕਿਹਾ ਮਹਾਰਾਜ ਜੀ ਨੇ। ਜਦੋਂ ਇਹ ਕਿਹਾ, ਆਪ ਹੀ ਕਹਾ ਲਿਆ ਉਹਨਾਂ ਨੇ। ਮੈਂ ਕਿਹਾ ਮਹਾਰਾਜ ਜੀ ਤੁਹਾਡੀ ਕਿਰਪਾ ਹੋ ਜਾਏ ਝੱਖੜ ਵੀ ਲੰਘ ਜਾਂਦੇ ਨੇ। ਮਹਾਰਾਜ ਖੁਸ਼ ਹੋ ਕੇ ਕਹਿੰਦੇ ਹਾਂ, ਕਹਿੰਦੇ ਕਿਰਪਾ ਹੋ ਜਾਏ ਲੰਘ ਜਾਂਦੇ। ਤੇ ਉਹਨਾਂ ਦੀ ਕਿਰਪਾ ਹੀ ਹੈ ਸਾਰੀ ਜੋ ਅੱਜ ਤੱਕ ਸੰਗਤਾਂ ਪਿਆਰ ਦੇ ਰਹੀਆਂ ਨੇ, ਪਿੰਡਾਂ ਪਿੰਡਾਂ ਵਿੱਚ, ਸ਼ਹਿਰਾਂ ਸ਼ਹਿਰਾਂ ਵਿੱਚ, ਦੇਸਾਂ ਪ੍ਰਦੇਸਾਂ ਵਿੱਚ। ਉਹਨਾਂ ਦੀ ਕਿਰਪਾ ਨਾਲ, ਨਹੀਂ ਤਾਂ ਜੋ ਹਮਰੀ ਵਿਧ ਹੋਤੀ ਮੇਰੇ ਸਤਿਗੁਰਾ ਸਾਹਿਬ ਵਿਧ ਤੁਮ ਹਰ ਜਾਨੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਪਰ ਸਤਿਗੁਰ ਸੰਗ ਕੀਰੇ ਹਮ ਥਾਪੇ, ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਸੋ ਮਹਾਰਾਜ ਜੀ ਨੇ ਬੇਅੰਤ ਸੰਗਤਾਂ ਦਾ ਭਲਾ ਕੀਤਾ, ਦੇਸਾਂ ਪ੍ਰਦੇਸਾਂ ਵਿੱਚ ਗਏ। ਆਖਰੀ ਫਿਰ ਉੱਨੀ ਸੌ ਚੁਹੱਤਰ ਵਿੱਚ ਦਾਸ ਵੀ ਨਾਲ ਹੀ ਸੀ ਜਥੇ ਦੇ ਵਿੱਚ, ਤੇ ਜਥੇਦਾਰ ਮਹਾਰਾਜ ਜੀ, ਸ਼ੇਰ ਸਿੰਘ, ਹੋਰ ਸਾਰੇ ਗਿਆਨੀ ਕਰਮ ਸਿੰਘ ਜੀ, ਸਾਰੇ ਸਿੰਘ ਤਕਰੀਬਨ ਨੌ ਸਿੰਘ ਮਹਾਰਾਜ ਦੇ ਨਾਲ ਸਨ। ਚੁਹੱਤਰ ਵਿੱਚ ਗਏ, ਬੇਅੰਤ ਸੰਗਤਾਂ ਨੇ ਲਾਭ ਉਠਾਇਆ। ਫਿਰ ਉਹਨਾਂ ਨੂੰ ਬਚਨ ਦੇ ਆਏ ਮਹਾਰਾਜ ਜੀ, ਭਈ ਸੰਗਤਾਂ ਨੇ ਬਹੁਤਾ ਪਿਆਰ ਕੀਤਾ, ਕਹਿੰਦੇ ਚਲੋ ਭਾਈ ਫਿਰ ਆਵਾਂਗੇ, ਜੇ ਤੁਸੀਂ ਜ਼ਿਆਦਾ ਕਰਦੇ ਹੋ ਅਗਲੇ ਸਾਲ ਫਿਰ ਆਵਾਂਗੇ। ਜਦੋਂ ਇਹ ਬਚਨ ਦੇ ਕੇ ਆ ਕੇ ਜਦੋਂ ਫੇਰ ਪਝੱਤਰ
ਆਪਣੇ ਰੈਣ ਸਬਾਈ ਕੀਰਤਨ ਬਾਰੇ।
ਰੈਣ ਸਬਾਈ ਕੀਰਤਨ ਤਾਂ ਦੇਖੋ ਵੀਹ ਤਰੀਕ ਤੋਂ ਮਹਾਰਾਜ ਦੇ ਦੀਵਾਨ ਚੱਲ ਰਹੇ ਨੇ, ਵੀਹ, ਇੱਕੀ, ਬਾਈ, ਤੇਈ, ਅੱਜ ਤੇਈ ਹੋ ਗਈ ਨਾ।
ਹਾਂਜੀ।
ਕੱਲ੍ਹ ਚੌਵੀ ਤਰੀਕ ਸਾਰੇ ਗ੍ਰੰਥੀ ਸਿੰਘਾਂ ਨੂੰ ਬਹੁਤ ਜ਼ਰੂਰੀ ਗ੍ਰੰਥੀ ਬੇਨਤੀ ਮੇਰੀ ਸੁਣ ਲੈਣ, ਜਿਹੜੇ ਦਸ ਬੱਚਿਆਂ ਨੂੰ ਸੰਥਿਆ ਕਰਾਉਂਦੇ ਨੇ ਉਹ ਸਾਡੇ ਪਾਸ ਆਉਣ, ਆਓ ਜੀ ਸਦਕੇ, ਪਰ ਉਹਨਾਂ ਦੀ ਸੇਵਾ ਜੇ ਨਹੀਂ ਹੋ ਸਕੇਗੀ, ਜੇ ਉਹ ਪੂਰੀ ਸੇਵਾ ਦੇ ਵਿੱਚ ਆਪਣਾ ਯੋਗਦਾਨ ਨਹੀਂ ਪਾ ਰਹੇ। ਜਿਹੜੇ ਦਸ ਦਸ ਬੱਚਿਆਂ ਨੂੰ, ਦਸ ਤੋਂ ਵੱਧ ਨੂੰ ਸੰਥਿਆ ਕਰਾਉਂਦੇ ਨੇ, ਉਹ ਕੱਲ੍ਹ ਨੂੰ ਜ਼ਰੂਰ ਭਾਈ ਆਉਣ। ਅਤੇ ਫਿਰ ਆ ਗਈ ਪੱਚੀ ਤਰੀਕ ਰਾੜਾ ਸਾਹਿਬ, ਉੱਥੇ ਸਾਧ ਸੰਗਤ ਰੈਣ ਸਬਾਈ ਕੀਰਤਨ ਹੈ, ਉਹ ਸਾਡਾ ਮੱਕਾ ਹੈ, ਉਹ ਸਾਡਾ ਮਦੀਨਾ ਹੈ, ਉੱਥੇ ਜਾਓ। ਅਤੇ ਫਿਰ ਛੱਬੀ ਤਰੀਕ ਨੂੰ ਸੰਗਤ ਇੱਥੇ ਆਪਾਂ ਉਹਨਾਂ ਹੀ ਮਹਾਂਪੁਰਸ਼ਾਂ ਦੇ ਜਿਨ੍ਹਾਂ ਦੀ ਬਰਸੀ ਪੰਜਾਹਵੀਂ ਰਾੜਾ ਸਾਹਿਬ ਮਨਾਉਂਗੇ ਪੱਚੀ ਨੂੰ ਰੈਣ ਸਬਾਈ, ਅਤੇ ਛੱਬੀ ਨੂੰ ਆਪਾਂ ਇੱਥੇ ਰੈਣ ਸਬਾਈ ਕੀਰਤਨ, ਸਤਾਈ ਨੂੰ ਸਵੇਰੇ ਭੋਗ ਪਵੇਗਾ। ਬੇਅੰਤ ਮਹਾਂਪੁਰਸ਼ ਕਿੰਨਾ ਕਿੰਨਾ ਦਾ ਨਾਂ ਲਈਏ, ਜਿਹੜੇ ਕਿ ਰਾਤ ਨੂੰ ਰੈਣ ਸਬਾਈ ਛੱਬੀ ਨੂੰ ਆਉਣਗੇ ਤੇ ਸਾਰੀ ਸੰਗਤ ਨੇ ਆਨੰਦ ਮਾਣਨਾ। ਘਰੋਂ ਆਉਂਗੇ ਤੇ ਮੱਥ ਕੇ ਆਇਓ ਵੀ ਸਾਰੀ ਰਾਤ ਆਸਾ ਦੀ ਵਾਰ ਦਾ ਕੀਰਤਨ ਸੁਣ ਕੇ ਜਾਣਾ।
ਅੱਧ ਵਿਚਾਲੇ ਨਹੀਂ ਜਾਣਾ। ਸਤਾਈ ਨੂੰ ਫਿਰ ਵੱਡੀ ਪੱਧਰ ਤੇ ਦਸ ਤਰੀਕ ਨੂੰ ਦਸ ਵਜੇ ਤਕਰੀਬਨ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਜਾਏਗਾ। ਉਸ ਤੋਂ ਬਾਅਦ ਭਗੌਰ ਸਾਹਿਬ ਜਿੱਥੇ ਮਹਾਰਾਜ ਦਾ ਜਲ ਪ੍ਰਵਾਹ ਕੀਤਾ, ਉਹ ਉਨੱਤੀ ਤੇ ਤੀਹ ਦੋ ਦੀਵਾਨ ਲੋਕਲ ਨੰਗਲ ਦੇ ਵਿੱਚ ਗੁਰਦੁਆਰਾ ਸਾਹਿਬ ਹਨ, ਉੱਥੇ ਦੀਵਾਨ ਲੱਗਣਗੇ। ਇਕੱਤੀ ਨੂੰ ਫਿਰ ਰੈਣ ਸਬਾਈ ਕੀਰਤਨ, ਸਾਰੀ ਰਾਤ ਕੀਰਤਨ ਭਗੌਰ ਸਾਹਿਬ, ਜਿੱਥੇ ਚੌਪਈ ਸਾਹਿਬ ਮਹਾਰਾਜ ਜੀ ਨੇ ਉਚਾਰਨ ਕੀਤੀ। ਮਹਾਰਾਜ ਨੇ ਆਪ ਇੰਗਲੈਂਡ ਵਿੱਚ ਬਚਨ ਕੀਤਾ ਸੀ ਵੀ ਸਾਡਾ ਸਰੀਰ ਭਾਈ ਜਲ ਪ੍ਰਵਾਹ ਕਰਨਾ ਹੈ ਨੰਗਲ ਜਾ ਕੇ ਸਤਲੁਜ ਦੇ ਦਰਿਆ ਦੇ ਵਿੱਚ, ਔਰ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਅਸੀਂ ਚਾਹੁੰਦੇ ਹਾਂ, ਜਿਵੇਂ ਉਹ ਕਲਗੀਧਰ ਪਾਤਸ਼ਾਹ ਦੀ ਕਿਰਪਾ ਦਾ ਸਦਕਾ ਅਸੀਂ ਲੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੋੜਿਆ, ਅੰਮ੍ਰਿਤ ਛਕਾਇਆ, ਤੇ ਹੁਣ ਅਸੀਂ ਅੰਤਮ ਵੀ ਆਪਣੇ ਸਰੀਰ ਨੂੰ ਉਹਨਾਂ ਦੇ ਚਰਨਾਂ ਵਿੱਚ ਹੀ ਪਹੁੰਚਾਉਣਾ ਚਾਹੁੰਦੇ ਹਾਂ। ਇਸ ਕਰਕੇ ਉਹਨਾਂ ਜਲ ਪ੍ਰਵਾਹ ਦਿਵਸ ਪੰਜ ਪੰਜਾਹਵਾਂ ਜਿਹੜਾ ਆਪਾਂ ਮਨਾ ਰਹੇ ਹਾਂ, ਫਿਰ ਇਕੱਤੀ ਦੀ ਰੈਣ ਸਬਾਈ ਹੋਵੇਗੀ ਤੇ ਪਹਿਲੀ ਨੂੰ ਤਕਰੀਬਨ ਜਦੋਂ ਮਹਾਰਾਜ ਦਾ ਜਲ ਪ੍ਰਵਾਹ ਕੀਤਾ ਢਾਈ ਤਿੰਨ ਵਜੇ ਤਾਂ ਦੁਪਹਿਰ ਦੇ ਢਾਈ ਤਿੰਨ ਵਜੇ ਤੱਕ ਕੀਰਤਨ ਫਿਰ ਸਾਰਾ ਦਿਨ ਇਸ ਤਰ੍ਹਾਂ ਹੋਣਾ ਭਾਈ। ਵੱਧ ਤੋਂ ਵੱਧ ਜਿਹੜੀ ਸੰਗਤ ਪਹੁੰਚੇਗੀ ਉਹੀ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੇਗੀ। ਨਾਲੇ ਅਨੰਦਪੁਰ ਸਾਹਿਬ ਖਾਲਸੇ ਦਾ ਜਿੱਥੇ ਸਮਝ ਲਓ ਵੀ ਖਾਲਸਾ ਪ੍ਰਗਟ ਕੀਤਾ ਕਲਗੀਧਰ ਪਾਤਸ਼ਾਹ ਨੇ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਖਾਲਸਾ ਅਕਾਲ ਪੁਰਖ ਕੀ ਫੌਜ। ਨਾਲੇ ਉੱਤੇ ਨਤਮਸਤਕ ਹੋ ਕੇ ਫਿਰ ਆਪਾਂ ਭਗੌਰ ਸਾਹਿਬ ਜਾ ਕੇ ਮਹਾਂਪੁਰਸ਼ਾਂ ਦੀਆਂ ਖੁਸ਼ੀਆਂ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਯਾਦਗਾਰ ਸੰਤ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਦੀ ਗੁਰਦੁਆਰਾ ਰਾੜਾ ਸਾਹਿਬ ਜਰਗ ਵਿਖੇ ਪੰਜਾਹਵੀਂ ਸਾਲਾਨਾ ਬਰਸੀ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਈ ਜਾ ਰਹੀ ਹੈ। ਇਸ ਮੌਕੇ ਤੇ ਸਮੂਹ ਇਲਾਕਾ ਨਿਵਾਸੀ ਸੰਗਤਾਂ ਬੜੀਆਂ ਸ਼ਰਧਾ ਭਾਵਨਾ ਦੇ ਨਾਲ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲਾ ਕਰ ਰਹੀਆਂ ਹਨ। ਸ਼੍ਰੀਮਾਨ ਸੰਤ ਬਾਬਾ ਭੁਪਿੰਦਰ ਸਿੰਘ ਜੀ ਰਾੜਾ ਸਾਹਿਬ ਜਰਗ ਵਾਲਿਆਂ ਵੱਲੋਂ ਬੜੇ ਹੀ ਸੁਚੱਜੇ ਢੰਗ ਦੇ ਨਾਲ ਇਹ ਸਾਰਾ ਪ੍ਰੋਗਰਾਮ ਹੋ ਰਿਹਾ ਹੈ। ਸੋ ਮੈਂ ਦਾਸ ਸੰਗਤਾਂ ਦਾ, ਸਮੂਹ ਸੇਵਾਦਾਰਾਂ ਦਾ, ਮਹਾਂਪੁਰਸ਼ਾਂ ਦਾ, ਜਿਨ੍ਹਾਂ ਨੇ ਵੀ ਇਸ ਸੰਤ ਮਹਾਰਾਜ ਜੀ ਦੀ ਪੰਜਾਹਵਾਂ ਸਾਲਾਨਾ ਬਰਸੀ ਦੇ ਵਿੱਚ ਹਾਜ਼ਰੀਆਂ ਭਰੀਆਂ, ਸਾਰਿਆਂ ਦਾ, ਸਾਰੀ ਸਮੁੱਚੀ ਪ੍ਰਬੰਧਕ ਕਮੇਟੀ ਦੇ ਵੱਲੋਂ ਚੇਅਰਮੈਨ ਸਰਦਾਰ ਲਖਵੀਰ ਸਿੰਘ ਜੀ, ਭਾਈ ਦਇਆ ਸਿੰਘ ਚੈਰੀਟੇਬਲ ਟਰਸਟ ਸਰਦਾਰ ਹਰਜਿੰਦਰ ਸਿੰਘ ਜੀ, ਬਾਬਾ ਬਲਵੀਰ ਸਿੰਘ ਜੀ, ਦਫ਼ਤਰ ਦੇ ਇੰਚਾਰਜ ਸੁਰਿੰਦਰ ਸਿੰਘ ਜੀ, ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਮੈਂ ਲਖਵੀਰ ਸਿੰਘ, ਚੇਅਰਮੈਨ ਭਾਈ ਦਇਆ ਸਿੰਘ ਚੈਰੀਟੇਬਲ ਟਰਸਟ, ਗੁਰਦੁਆਰਾ ਯਾਦਗਾਰ ਸਾਹਿਬ ਰਾੜਾ ਸਾਹਿਬ ਜਰਗ। ਅੱਜ ਸੰਤ ਬਾਬਾ ਈਸ਼ਰ ਸਿੰਘ ਜੀ ਦੀ ਪੰਜਾਹਵੀਂ ਬਰਸੀ ਤੇ ਮੈਂ ਸ਼ਰਧਾ ਦੇ ਫੁੱਲ ਭੇਂਟ ਕਰਦਾ ਹਾਂ। ਅੱਜ ਸਮੂਹ ਇਲਾਕਾ ਨਿਵਾਸੀਆਂ ਸੰਗਤਾਂ ਵੱਡੀ ਗਿਣਤੀ ਵਿੱਚ ਸ਼ਰਧਾ ਭਾਵਨਾ ਨਾਲ ਹਾਜ਼ਰੀ ਭਰ ਰਹੀਆਂ ਹਨ। ਸੰਤ ਬਾਬਾ ਭੁਪਿੰਦਰ ਸਿੰਘ ਜੀ ਦੀ ਦੇਖ ਰੇਖ ਵਿੱਚ ਸਮੁੱਚਾ ਪ੍ਰੋਗਰਾਮ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ।